ਅਤੇ ਦੋ ਹਜ਼ਾਰ ਇੱਕੀ 'ਚ ਇਹਨਾਂ ਦੀ ਮੈਰਿਜ ਹੋਈ ਸੀ ਅਤੇ ਥੋ ਥੋੜ੍ਹੇ ਟਾਈਮ ਬਾਅਦ ਇਹਨਾਂ ਦਾ ਥੋੜ੍ਹਾ ਲੜਾਈ ਝਗੜਾ ਹੋਣ ਲੱਗ ਗਿਆ ਜੀ ਆਪਸ ਦੇ ਵਿੱਚ।
ਕਿਸ ਕਾਰਨ ਲੈ
ਇਹ ਪੈਸਿਆਂ ਦੇ ਚੱਕਰ 'ਚ ਲੜਾਈ ਝ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਜੀ। ਨਾਲ ਇਹਨਾਂ ਦੇ ਪਲਾਟ ਲੱਗਦਾ, ਇਹਨਾਂ ਨੇ ਪਲਾਟ ਲੈਣਾ ਸੀ। ਅਸੀਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਤਾਂ ਦੇ ਚੁੱਕੇ ਸੀ ਅਤੇ ਦੋ ਲੱਖ ਰੁਪਏ ਦੀ ਹੋਰ ਮੰਗ ਸੀ। ਅਸੀਂ ਇਹਨਾਂ ਤੋਂ ਥੋੜ੍ਹਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜ੍ਹਾ ਸਮਾਂ ਦੇ ਦਿਓ। ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅੱਤਿਆਚਾਰ ਕੀਤਾ। ਗੁਰਸੇਵਕ ਸਿੰਘ, ਪਿੰਡ ਭਰਪੂਰਗੜ੍ਹ। ਮੇਰੀ ਸਿਸਟਰ ਦਾ ਨਾਮ ਜਸ਼ਨਪ੍ਰੀਤ ਜਸ਼ਨ ਕੌਰ ਅਤੇ ਚੌਧਰੀ ਮਾਜਰੇ ਬਲਦੇਵ ਕਲੋਨੀ 'ਚ ਇਹਨਾਂ ਦੇ ਮੈਰਿਜ ਹੋਈ ਤੀ ਅਤੇ ਘਰ ਵਾਲੇ ਦਾ ਨਾਮ ਪ੍ਰਿਤਪਾਲ ਸਿੰਘ ਹੈ ਜੀ। ਅਤੇ ਦੋ ਹਜ਼ਾਰ ਇੱਕੀ 'ਚ ਇਹਨਾਂ ਦੀ ਮੈਰਿਜ ਹੋਈ ਸੀ ਅਤੇ ਥੋ ਥੋੜ੍ਹੇ ਟਾਈਮ ਬਾਅਦ ਇਹਨਾਂ ਦਾ ਥੋੜ੍ਹਾ ਲੜਾਈ ਝਗੜਾ ਹੋਣ ਲੱਗ ਗਿਆ ਜੀ ਆਪਸ ਦੇ ਵਿੱਚ।
ਕਿਸ ਕਾਰਨ ਲੈ
ਇਹ ਪੈਸਿਆਂ ਦੇ ਚੱਕਰ 'ਚ ਲੜਾਈ ਝ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਜੀ। ਨਾਲ ਇਹਨਾਂ ਦੇ ਪਲਾਟ ਲੱਗਦਾ, ਇਹਨਾਂ ਨੇ ਪਲਾਟ ਲੈਣਾ ਸੀ। ਅਸੀਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਤਾਂ ਦੇ ਚੁੱਕੇ ਸੀ ਅਤੇ ਦੋ ਲੱਖ ਰੁਪਏ ਦੀ ਹੋਰ ਮੰਗ ਸੀ। ਅਸੀਂ ਇਹਨਾਂ ਤੋਂ ਥੋੜ੍ਹਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜ੍ਹਾ ਸਮਾਂ ਦੇ ਦਿਓ। ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅੱਤਿਆਚਾਰ ਕੀਤਾ। ਉਹਨੂੰ ਪਤਾ ਨਹੀਂ ਕੋਈ ਮੈਡੀਸਨ ਦਿੱਤਾ ਜੀ, ਕੋਈ ਗਲਾ ਦੱਬਿਆ, ਕੋਈ ਕੁੱਟਿਆ ਮਾਰਿਆ ਜੀ। ਇਹਨਾਂ ਨੇ ਸਾਡੀ ਕੁੜੀ ਦਾ ਬਹੁਤ ਅੱਤਿਆਚਾਰ ਕੀਤਾ ਅਤੇ।
ਲੜਾਈ ਦਾ?
ਸਾਡਾ ਪਹਿਲਾਂ ਜੀ ਉਹ ਗੁੱਸਾ ਗਿੱਲੇ ਕੁੱਟਦੇ ਮਾਰਦੇ ਵੀ ਰਹਿੰਦੇ ਸੀਗੇ। ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚੱਲ ਜਾ ਜੂ ਕੇ ਅਸੀਂ ਘਰੇ ਆਉਂਦੀ ਹੈ ਸਮਝਾਏ ਆਉਂਦੇ, ਚੱਲ ਅਸੀਂ ਕਿਹਾ ਵੀ ਚੱਲ ਟਿਕ ਜਾਣਗੇ, ਕੋਈ ਗੱਲ ਨਹੀਂ। ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮਹੀਨਾ ਫੇਰ ਰਹਿ ਗਈ ਤੇ ਸਾਡੇ ਕੋਲ, ਅਸੀਂ ਵੀ ਹੁਣ ਫੇਰ ਭੇਜਤੀ। ਅਸੀਂ ਕਿਹਾ ਚੱਲ ਕੋਈ ਨਾ, ਇੱਕ ਮੌਕਾ ਦੇਖ ਲੈ ਪੁੱਤ ਤੈਨੂੰ, ਫੇਰ ਜੇ ਤੈਨੂੰ ਕੁਛ ਕਹਿਣਗੇ ਸਾਨੂੰ ਦੱਸ ਦੀ। ਸਾਡੇ ਨਾਲ ਉਹਨੇ ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਹਾਂ, ਸਾਨੂੰ ਸਾਨੂੰ ਤਾਂ ਹੁਣ ਬਸ ਸਾਨੂੰ ਇਹੀ ਪਤਾ ਲੱਗਿਆ ਵੀ ਸਾਡੀ ਕੁੜੀ ਨਾਲ ਇਹਨਾਂ ਨੇ ਵੀ ਆਹ ਕਬਾਕਾ ਕੀਤਾ ਆ। ਹੁਣ ਸਾਨੂੰ ਸਾਡੇ ਨਾਲ ਕੋਈ ਨਹੀਂ ਕੀਤਾ ਸੀ ਵੀ ਦਾਜ ਮੰਗਦਾ ਸੀ, ਦਾਜ ਵੀ ਪਹਿਲਾਂ ਉਹਨਾਂ ਨੂੰ ਦੇ ਚੁੱਕੇ ਅਸੀਂ ਜਗ੍ਹਾ ਦੇ ਕੇ।
ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਪੂਰੀ ਕਰਨ ਵਾਸਤੇ?
ਡਿਮਾਂਡ ਅਸੀਂ ਜਿਹੜੀਆਂ ਮੰਗ ਰਹੇ ਸੀਗੇ ਦਿੱਤੀਆਂ ਨੇ ਜੀ ਉਹਨਾਂ ਨੂੰ ਸਾਰੀਆਂ, ਦਾਜ ਵੀ ਗਹਿਣੇ ਵੀ ਪਾਏ ਨੇ, ਅਸੀਂ ਦਾਜ ਵੀ ਦਿੱਤਾ ਹੈ ਜੀ ਸਾਰਾ।
ਇਹ ਹੁਣ
ਕੌਰ ਸੀਗੀ, ਭਰਪੂਰਗੜ੍ਹ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ। ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ, ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੋਈਆਂ। ਉਹਦੇ ਵਿੱਚ ਕੱਲ੍ਹ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਅ, ਪਤਾ ਲੱਗਿਆ ਵੀ ਖਾਧੀ ਆ, ਉਹਨੂੰ ਹਸਪਤਾਲ ਦਾਖਲ ਕਰਾਇਆ। ਸਾਡੇ ਕੋਲ ਜਿਹੜਾ ਰੁੱਕਾ ਹਸਪੀਟਲ ਤੋਂ ਪਹੁੰਚਿਆ, ਪਹਿਲਾਂ ਨਾਭਾ ਤੋਂ, ਅ, ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ, ਜਿਹਦੇ ਬਿਆਨਾਂ ਦੇ ਆਧਾਰ 'ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ ਇੱਕ ਸੌ ਅੱਠ ਬੀ ਐਨ ਐਸ ਦਾ ਅਤੇ ਸਬ ਸੈਕਸ਼ਨ ਤਿੰਨ ਤੇ ਪੰਜ।
ਇਹ ਕਿਹਦੇ ਕਿਹਦੇ ਖਿਲਾਫ ਹੈ ਜੀ?
ਇਹ ਬਰਖਲਾਫ ਹੈਗਾ ਜੀ ਆਪਣਾ Pritpal Singh son of Bhan Singh, Bhan Singh son of unknown, Kesro wife of Bhan Singh ਤੇ ਬੱਲੂ ਸਨ of Bhan Singh. ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ।
ਇਹ ਪਰਿਵਾਰਕ